ਜੀ ਕੀ ਫਤਿਹ। ਅੱਜ ਬਹੁਤ ਮੈਨੂੰ ਖੁਸ਼ੀ ਹੋ ਰਹੀ ਹੈ ਇੱਥੇ। ਮੈਂ ਇੰਜੀਨੀਅਰ ਜੇਪੀ ਸਿੰਘ, ਪੰਜਾਬ ਪ੍ਰਧਾਨ ਦਾ ਹਿਊਮਨ ਰਾਈਟ ਵੈਲਫੇਅਰ ਸੁਸਾਇਟੀ, ਤੇ ਮੈਨੂੰ ਇੱਥੇ ਬਹੁਤ ਖੁਸ਼ੀ ਹੋਈ ਹੈ ਕਿ ਡਾਕਟਰ ਚੇਤਨ ਜੀ, ਜੋ ਜ਼ਿਲ੍ਹਾ ਪ੍ਰਧਾਨ ਨੇ ਸਾਡੀ ਸੁਸਾਇਟੀ ਦੇ, ਤੇ ਮੇਰੀ ਟੀਮ ਦੇ ਵਿੱਚ ਸਕੱਤਰ ਮੋਂਟੂ ਚਾਵਲਾ ਜੀ ਨੇ, ਇਹਨਾਂ ਨੇ ਰਲ ਕੇ ਇੱਕ ਜਿਹੜਾ ਅੰਮ੍ਰਿਤਸਰ ਦੇ ਵਿੱਚ ਬਲੱਡ ਕੈਂਪ ਲਾਇਆ ਵਾ, ਇਹ ਬਹੁਤ ਜਿਹੜਾ ਇੱਕ ਉਪਰਾਲਾ ਵਾ। ਆਮ ਤੌਰ ਤੇ ਤੁਹਾਨੂੰ ਪਤਾ ਕਿ ਕਹਿੰਦੇ ਕਿ ਖੂਨਦਾਨ ਮਹਾਂਦਾਨ, ਜਿਹੜਾ ਖੂਨ ਨੂੰ ਦਾਨ ਕਰਨਾ ਨਾ ਇੱਕ ਬਹੁਤ ਵੱਡਾ ਉਪਰਾਲਾ ਵਾ। ਕਿਸੇ ਮਰੀਜ਼ ਦੀ ਜਾਨ ਬਚਾਉਣਾ ਜਿਹੜਾ ਵਾ ਇੱਕ ਬਹੁਤ ਵਧੀਆ ਕੰਮ ਆ। ਤੇ ਇਹ ਸਾਨੂੰ ਵੈਸੇ ਵੀ ਡਾਕਟਰਾਂ ਦੇ ਲਾਈਨ ਦੇ ਹਿਸਾਬ ਨਾਲ ਡਾਕਟਰ ਚੇਤਨ ਹੋਣਾਂ ਲਾਇਆ, ਇਹਨਾਂ ਨੂੰ ਸਾਰਾ ਪਤਾ ਵਾ ਤੇ ਦੱਸਣਗੇ ਵੀ ਤੁਹਾਨੂੰ ਵੀ ਖੂਨਦਾਨ ਵੈਸੇ ਵੀ ਕਰਨਾ ਚਾਹੀਦਾ। ਇੱਕ ਵਹਿਮ ਜਿਹਾ ਵਾ ਵੀ ਖਰਿਆ ਸਾਡੇ 'ਚ ਖੂਨ ਘੱਟ ਜਾਣਾ ਵਾ।
ਮੈਂ ਰਜੇਸ਼ ਕੁਮਾਰ, ਬਲਾਕ ਪ੍ਰੈਜ਼ੀਡੈਂਟ ਸੂਬਾ ਸਾਊਥ। ਮੈਂ ਹਿਊਮਨ ਰਾਈਟਸ ਦਾ ਬਹੁਤ ਬਹੁਤ ਉਹਨਾਂ ਦੀ ਟੀਮ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ ਔਰ ਬਹੁਤ ਵਧੀਆ ਮੈਨੂੰ ਲੱਗਾ ਇਸ ਚੀਜ਼ ਨੂੰ। ਮੈਂ ਕਹਾਂਗਾ ਹਰ ਮਹੀਨੇ ਇਹਨਾਂ ਨੂੰ ਦੁਬਾਰਾ ਦੇ ਦੁਬਾਰਾ ਕਿਤੇ ਨਾ ਕਿਤੇ ਇਹ ਕੈਂਪ ਲਗਾਉਣਾ ਚਾਹੀਦਾ ਔਰ ਜਿਹਦੇ ਵਿੱਚ ਲੋਕਾਂ ਨੂੰ ਰਾਹਤ ਮਿਲੇ, ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਿਊਮਨ ਰਾਈਟਸ ਵਾਲਿਆਂ ਦਾ।
Sir, please.
Donation camp ਜਿਹੜਾ ਰੂਪਨਗਰ 'ਚ ਲਾਇਆ ਗਿਆ ਹੈ, ਬਹੁਤ ਡੋਨਰ ਜਿਹੜੇ ਨੇ ਉਹ ਬਲੱਡ ਡੋਨੇਟ ਕਰਨ ਲਈ ਆਏ ਨੇ। ਸੋ ਮੈਂ ਸੁਸਾਇਟੀ ਨੂੰ ਵੀ ਮੁਬਾਰਕਬਾਦ ਦਿੰਦਾ, ਸੋ ਉਹਨਾਂ ਦਾ ਵੀ ਧੰਨਵਾਦ ਕਰਨਾ ਜਿਹਨਾਂ ਆਪਣਾ ਬਲੱਡ ਡੋਨੇਟ ਕੀਤਾ ਅੱਜ ਵਲੰਟੀਅਰਾਂ ਨੇ। ਉਹਨਾਂ ਨੂੰ ਮੈਂ ਵਧਾਈ ਵੀ ਦਿੰਦਾ ਤੇ ਉਹਨਾਂ ਦਾ ਧੰਨਵਾਦ ਵੀ ਕਰਦਾ। ਸੋ ਇਹ ਜਿਹੜਾ ਬਲੱਡ ਡੋਨੇਸ਼ਨ ਕੈਂਪ, ਜਿਹਦੇ ਨਾਲ ਮੈਂ ਸਮਝਦਾ ਕਿਸੇ ਦੀ ਜਾਨ ਬਚਾਈ ਜਾ ਸਕਦੀ ਹੈ, ਖਾਸ ਕਰਕੇ ਗਰੀਬ ਲੋਕਾਂ ਦੀ, ਜਿਹੜੇ ਵੱਡੇ ਹਸਪਤਾਲਾਂ ਜਾ ਕੇ ਆਪਣਾ ਇਲਾਜ ਨਹੀਂ ਕਰਾ ਸਕਦੇ, ਜਿਨ੍ਹਾਂ ਨੂੰ ਬਲੱਡ ਦੀ ਲੋੜ ਹੁੰਦੀ ਆ। ਸੋ ਇਹ ਬਲੱਡ ਜਿਹੜਾ ਸਾਰੀਆਂ ਸੁਸਾਇਟੀਆਂ ਜਿਹੜੀਆਂ ਨੇ ਪ੍ਰੋਵਾਈਡ ਕਰਦੀਆਂ ਨੇ ਹਸਪਤਾਲਾਂ 'ਚ, ਉਹ ਗਰੀਬ ਲੋਕਾਂ ਨੂੰ ਜਿਹੜਾ ਹੈ ਉਹ ਬਲੱਡ ਜਿਹੜਾ ਉੱਥੋਂ ਮਿਲਦਾ। ਮੈਂ ਸਮਝਦਾ ਇਹ ਬੜਾ ਵੱਡਾ ਪੁੰਨ ਆ, ਸਭ ਤੋਂ ਵੱਡਾ ਦਾਨ ਜਿਹੜਾ ਹੈ ਇਹ ਬਲੱਡ ਡੋਨੇਟ ਕਰਨਾ। ਸੋ ਮੈਂ ਸਮਝਦਾ ਸੁਸਾਇਟੀਆਂ, ਖਾਸ ਕਰਕੇ ਹਿਊਮਨ ਰਾਈਟਸ ਸੁਸਾਇਟੀ, ਜਿਨ੍ਹਾਂ ਨੇ ਅੱਜ ਕੈਂਪ ਲਾਇਆ, ਮੈਂ ਹੋਰ ਵੀ ਦੋ ਕੈਂਪਾਂ ਤੋਂ ਹੋ ਗਿਆ। ਸੋ ਅੱਜ ਬਹੁਤ ਜਗ੍ਹਾ ਤੇ ਬਲੱਡ ਡੋਨੇਸ਼ਨ ਕੈਂਪ ਜਿਹੜੇ ਲੱਗੇ ਨੇ। ਸੋ ਇਹ ਬੜਾ ਸੇਵਾ ਵਾਲਾ ਕੰਮ ਹੈ, ਬੜਾ ਪੁੰਨ ਵਾਲਾ ਕੰਮ ਹੈ। ਸੋ ਮੈਂ ਇਹਨਾਂ ਨੂੰ ਮੁਬਾਰਕਬਾਦ।
ਯੂਥ ਅਕਸਰ ਹੀ ਇਸ ਤਰ੍ਹਾਂ ਦੀ ਪਹਿਲ ਲਗਾਤਾਰ ਕਰਦਾ ਹੈ। ਲੱਗਦਾ ਕਿ ਹੋਰ ਵੀ ਜਿਹੜਾ ਯੂਥ ਹੈ, ਜਿਹੜਾ ਧਿਆਨ ਜਿਨ੍ਹਾਂ ਦਾ ਨਸ਼ਿਆਂ ਵਿੱਚ ਹੈ, ਖਾਸ ਕਰਕੇ ਜਿੱਥਾ ਜਿਹੜਾ ਮਰਜ਼ੀ ਸੂਬਾ ਹੋਵੇ, ਇਸ ਤਰ੍ਹਾਂ ਦੇ ਕੰਮਾਂ 'ਚ ਸਾਹਮਣੇ ਆਉਣਾ ਚਾਹੀਦਾ ਯੂਥ ਨੂੰ।
ਵੇਖੋ, ਇਹਨਾਂ ਸੁਸਾਇਟੀਆਂ 'ਚ ਆਉਣਾ ਚਾਹੀਦਾ ਹੈ। ਸੋ ਖਾਸ ਕਰਕੇ ਯੂਥ, ਜਿਹੜੇ ਸਾਡੇ ਕੁਝ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਨੇ, ਸੋ ਇਹਨਾਂ ਨੂੰ ਵੀ ਇਹਨਾਂ ਸੁਸਾਇਟੀਆਂ ਦਾ ਮੈਂਬਰ ਬਣਨਾ ਚਾਹੀਦਾ ਹੈ। ਨਸ਼ਿਆਂ ਤੋਂ ਪਰੇ ਹਟ ਕੇ ਨਸ਼ਿਆਂ ਨੂੰ ਛੱਡ ਕੇ ਸੇਵਾ ਕਰਨੀ ਚਾਹੀਦੀ ਹੈ। ਮੈਂ ਸਮਝਦਾ ਇਹ ਤੋਂ ਵੱਡੀ ਕੋਈ ਸੇਵਾ ਹੀ ਨਹੀਂ। ਸੋ ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਆਪਣੇ ਮਾਂ-ਬਾਪ ਦਾ ਨਾਂ ਜਿਹੜਾ ਰੋਸ਼ਨ ਕਰੋ, ਨਾਂ ਜਿਹੜਾ, ਕਿਉਂਕਿ ਜਦੋਂ ਨਸ਼ਿਆਂ 'ਚ ਪੈ ਜਾਣਾ ਉਦੋਂ ਤੇ ਮਾਂ-ਬਾਪ ਦੀ ਵੀ ਜਿਹੜੀ ਆ ਉਹ ਨਾਲ ਹੀ ਬਦਨਾਮੀ ਹੈ। ਸੋ ਉਹਨਾਂ 'ਤੇ ਵੀ ਕਈ ਤਰ੍ਹਾਂ ਦੇ ਲੋਕ ਜਿਹੜੇ ਨੇ ਐਲੀਗੇਸ਼ਨ ਲਾਉਂਦੇ ਨੇ। ਸੋ ਮੈਂ ਸਮਝਦਾ ਇਹਨਾਂ ਐਲੀਗੇਸ਼ਨਾਂ ਤੋਂ ਬਚਣ ਲਈ ਸਾਨੂੰ ਇਹਨਾਂ ਸਾਥੀਆਂ ਦਾ ਸਾਥ ਦੇਣਾ ਚਾਹੀਦਾ।